ਲਓ ਜੀ, ਆਹ ਹੈ ਧਰਤੀ ਦਾ ਨਿਖਾਰ। ਅੱਜ ਸਵੇਰੇ ਵਰਖਾ ਹੋਈ ਆ ਔਰ ਦੇਖੋ ਬਈ, ਮਤਲਬ ਕਿ ਕਿੱਦਾਂ ਸਾਰੇ ਪਾਸੇ ਜਿਹੜਾ ਹੈਗਾ ਆ, ਫਸਲਾਂ ਦੇ ਉੱਤੇ, ਪੌਦਿਆਂ ਦੇ ਉੱਤੇ ਜਾਂ ਰੁੱਖ ਬੂਟਿਆਂ ਦੇ ਉੱਤੇ ਕਿੱਦਾਂ ਨਿਖਾਰ ਆਇਆ ਹੋਇਆ ਆ। ਅਸਮਾਨ ਵੀ ਜਿਹੜਾ ਹੈਗਾ ਆ, ਚਾਹੇ ਉਹ ਬੱਦਲਾਂ ਨਾਲ ਢੱਕਿਆ ਆ, ਪਰ ਜਿੱਥੇ ਜਿੱਥੇ ਵੀ ਉਹ ਦਿਸ ਰਿਹਾ ਆ, ਉਹਦੀ ਮਤਲਬ ਕਿੱਦਾਂ ਉਹਦਾ ਰੰਗ ਦੇਖੋ ਕਿੱਦਾਂ ਦਾ ਆ। ਮਤਲਬ ਕਹਿ ਸਕਦੇ ਹਾਂ ਕਿ ਜਿਹੜਾ ਪਾਣੀ ਇੱਕ ਬਹੁਤ ਵੱਡੀ ਨਿਆਮਤ ਆ ਜ਼ਿੰਦਗੀ ਦੀ, ਔਰ ਜਿੰਨਾ ਚਿਰ ਇਸ ਪਾਣੀ ਨੇ ਧਰਤੀ ਦੇ ਉੱਤੇ ਕਣੀਆਂ ਦੇ ਰੂਪ ਦੇ ਵਿੱਚ ਨਹੀਂ ਵਰ੍ਹਨਾ, ਓਨਾ ਚਿਰ ਜਿਹੜੀ ਹੈਗੀ ਆ ਧਰਤੀ ਦੇ ਉੱਤੇ ਹਰ ਇੱਕ ਜਿਹੜੀ ਚੀਜ਼ ਆ, ਚਾਹੇ ਉਹ ਫਸਲ ਆ, ਚਾਹੇ ਉਹ ਰੁੱਖ ਆ, ਚਾਹੇ ਉਹ ਪਸ਼ੂ ਆ, ਚਾਹੇ ਉਹ ਪੰਛੀ ਆ, ਉਹਨੂੰ ਚੈਨ ਨਹੀਂ ਆਉਣੀ। ਤੋ ਇਸ ਕਰਕੇ ਸਾਨੂੰ ਧਰਤੀ ਦੇ ਉੱਤੇ ਵੈਸੇ ਤਾਂ ਹਰੇਕ ਜਿਹੜੀ ਕੁਦਰਤੀ ਨਿਆਮਤ ਆ, ਕੁਦਰਤੀ ਸੋਮਾ ਆ, ਉਹ ਸਾਡੇ ਵਾਸਤੇ ਬਹੁਤ ਮਹੱਤਵਪੂਰਨ ਆ, ਪਰ ਖਾਸ ਤੌਰ ਤੇ ਜਿਹੜਾ ਪਾਣੀ ਆ, ਉਹਦਾ ਬਹੁਤ ਸਤਿਕਾਰ ਕਰਨਾ ਚਾਹੀਦਾ ਹੈ, ਕਿਉਂਕਿ ਪਾਣੀ ਹੀ ਜ਼ਿੰਦਗੀ ਆ। ਇੱਧਰਲੇ ਪਾਸੇ ਦੇਖੋ, ਮੱਕੀ ਨੂੰ ਜਿਹੜੀਆਂ ਛੱਲੀਆਂ ਪਈਆਂ ਹੋਈਆਂ ਆ, ਔਰ ਆਹ ਜਿਹੜੇ ਸਾਡੇ ਦਰੱਖਤ ਆ, ਉਹਦੇ ਉੱਤੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਹੈਗੇ ਆ। ਅੱਜ ਪੰਛੀ ਵੀ ਜਿਹੜੇ ਹੈਗੇ ਉਹ ਮੌਜ ਦੇ ਨਾਲ ਚਹਿਚਹਾ ਰਹੇ ਆ, ਕਿਉਂਕਿ ਵਰਖਾ ਪੈਣ ਦੇ ਨਾਲ ਮੌਸਮ ਬਹੁਤ ਹੀ ਸੁਹਾਨਾ ਹੋ ਗਿਆ ਹੈ ਔਰ ਬਿਲਕੁਲ ਜਿਹੜਾ ਧਰਤੀ ਦਾ ਰੰਗ ਜਿਹੜਾ ਹੈਗਾ ਆ, ਜਾਂ ਧਰਤੀ ਜਿਹੜੀ ਨੁਹਾਰ ਆ, ਉਹ ਬਿਲਕੁਲ ਬਦਲ ਰਹੀ ਹੈ। ਆਓ ਧਰਤੀ ਮਾਂ ਨਾਲ ਪਿਆਰ ਕਰੀਏ ਤੇ ਪਾਣੀ ਦਾ ਸਤਿਕਾਰ ਕਰੀਏ।